ਆ ਜਾ ਆ ਜਾ ਵੀਰੇ, ਤੂੰ ਆਪਦੀ ਮਰਜ਼ੀ ਤੋਂ ਤੁਸੀਂ ਦੋਏ ਜਣੇ ਬੰਦੇ ਰਾਇ ਕਰਕੇ ਕੱਢੋ ਕਿਹੜੀਆਂ ਕਿਹੜੀਆਂ ਕੱਢਦੇ ਹੋ।
ਫਾਰਮ ਚ ਆਈਆਂ ਨੇ, ਫਾਰਮ 'ਚ ਹੀ ਵਗ ਜਾਣਗੀਆਂ। ਨਾਲੇ ਵੀਰੇ ਤੁਹਾਨੂੰ ਦਿੱਕਤਬਾਜੀ ਨਹੀਂ ਕਰਦੇ ਬਾਈ। ਪੱਠਾਂ ਵੀ ਨੇ ਤਾਂ ਖੀਰੀਆਂ ਆਪਣੇ ਕੋਲ। ਆ ਦਿਖਾ ਪੱਠਾਂ ਵੀਰੇ,
ਆ ਜਾਓ ਬਈ,
ਆ ਛੇ ਦੰਦ।
ਆ ਦੇਖ, ਆ ਖੀਰੀਆਂ ਪੱਠਾਂ ਨੇ ਵੀਰੇ।
ਕੋਈ ਨਾ ਆਪਾਂ ਦੇਖਾਂਗੇ ਆਰਾਮ ਨਾਲ। ਦੇਖੋ ਆ ਵੀ ਪੱਠ ਚੰਗੀ ਲੈ ਲਾਂਗੇ, ਬਾਕੀ ਸੋਹਣੀ ਹੈ,
ਆ ਇੱਧਰ ਦੇਖ,
ਆ ਦੂਈ ਕੱਢ,
ਚਿੱਟੀ ਅੱਖ ਦੀ ਹੈ। ਪਹਿਲਾਂ ਤਾਂ ਪੱਠਾਂ ਆ ਆ ਪੱਠਾਂ ਦੀ ਦਿਖਾ ਸਾਨੂੰ, ਬਹੁਤ ਸੋਹਣੀਆਂ ਨੇ।
ਇੱਧਰ ਮਾਰ। ਆ ਪੱਠਾਂ ਵੀ ਨੇ ਵੀਰੇ, ਸਾਰੀਆਂ ਖੀਰੀਆਂ ਨੇ ਬਾਈ।
ਦੋ ਦੋ ਹੋ ਗਈਆਂ
ਇੱਕ ਆ ਕਾਲੀ ਕੱਢ।
ਨਾ, ਇਹ ਤਕੜੀਆਂ ਨੇ, ਹਾੜੀ ਚਰ ਕੇ ਬਣ ਜਾਣਗੀਆਂ ਬੱਕਰੀਆਂ।
ਆ ਦੇਖ, ਆ ਖੀਰੀ ਆ ਦੇਖ।
ਇਹ ਵੀ ਖੀਰੀ ਹੈ।
ਇੱਕ ਹੋਰ ਉਹ ਪਰਲੇ ਪਾਸੇ ਖੜੀ ਆ।
ਚਾਰ ਕਰਦੇ ਕੋਈ ਨਹੀਂ।
ਆ ਗਈ ਇੱਕ ਉਹ ਦੇਖ।
ਇੱਕ ਆਹ ਹੋ ਗਈ,
ਲੋਟ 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 ਹੈ, ਲੋਟ ਹੈ, ਲੋਟ ਹੈ ਵੀ। ਕੰਨ ਕੁੰਨ ਬਹੁਤ ਚੌੜਾ ਹੈ।
ਇਹ ਪੱਠਾ ਬੱਕਰੀ ਦੀ ਹੈਗੀ, ਉਹ ਡੱਬੀ ਉਹਦੀ ਹੈਗੀ।
ਤੂੰ ਤੂੰ ਗੱਲ ਸੁਣ ਰਾਮੂ, ਚਾਰੇ ਮੇਮਨੀਆਂ ਦਾ ਦੱਸ ਕੀ ਮੰਗਦਾ? ਪਸੰਦ ਕਰੋ ਜੀ ਪਹਿਲਾਂ, ਠੀਕ ਨੇ?
ਇੱਕ ਬੱਕਰੀ ਵੀ ਫਿੱਟ ਕਰ ਰਹੇ ਨੇ ਬਾਈ, ਆ ਡੱਬੀ ਵੱਡੀ।
ਠੀਕ ਨੇ, ਕੋਈ ਨਹੀਂ ਵੀ।
ਦੇਖ ਆ ਯਾਰ ਓਏ।
ਆ ਜਾਓ ਬਾਈ, ਅੰਦਰ ਆ ਜਾਓ ਯਾਰ, ਡਰੋ ਨਾ। ਇਹ ਗੱਭਣ ਹੈ ਬਾਈ ਓਏ, ਕੈ ਮਹੀਨਿਆਂ ਦੀ?
ਹਾਂ, ਇਹ ਗੱਭਣ ਹੈਗੀ। ਇਹ ਹੈਗੇ ਤਾਂ ਦੋ ਮਹੀਨੇ ਤੋਂ ਉੱਪਰ ਹੈਗੀ। ਜਿਵੇਂ ਅਗਲੇ ਨੇ ਆਪਾਂ ਦੱਸਿਆ ਉਵੇਂ ਆਪਾਂ ਦੱਸ ਦਾਂਗੇ, ਠੀਕ ਹੈ ਨਾ ਬਾਈ?
ਇਹ ਤੇਰੀ ਗਰੰਟੀ ਹੈ ਬਾਈ, ਸਾਡੀ ਕੋਈ ਗਰੰਟੀ ਨਹੀਂ। ਕਿਉਂ ਜੀ?
ਆ ਲੈ, ਆ ਪੱਠ ਵੀ ਨਵੀਂ ਹੈਗੀ।
ਤੈਂ ਪੈਸੇ ਵੱਟਣੇ ਨੇ।
ਆ ਗਿਆ ਇੱਕ ਮਿੰਟ ਰੁਕ ਜਾ।
ਲੈ ਆਹ ਪੱਠ ਵੀ ਨਵੀਂ ਇੱਧਰ ਮਾਰਨੀ ਗੱਲ
ਹਾਂ ਨਵੀਂ ਹੈ,
ਥੋੜੀਆਂ ਇਹ ਤਾਂ ਬਾਈ ਯਾਰ।
ਫਾਰਮਾਂ ਫੂਰਮਾਂ ਚ ਆਉਂਦੀਆਂ ਨੇ ਗਾਹਾਂ ਦੀ ਗਾਹਾਂ ਯਾਰ, ਇਹ ਤਾਂ ਵਪਾਰੀ ਨੇ ਮੁੱਲ ਲਿਆਉਂਦੇ ਨੇ।
ਹੁਣ ਆਹ ਬੱਕਰੀ ਮਗਰ ਦੇਖ ਲੈ, ਮੇਮਣੀ ਕਿੱਡੇ ਕੰਮ ਦੀ ਲਿਆ, ਥੋੜੀ ਜਿਹੀ ਲਿੱਸੀ ਹੈਗੀ। ਲੈ ਦੇਖ ਕੰਨ ਮੰਨਾ ਬੱਕਰੀ ਦਾ, ਹਾਈਟ ਹੂਈਟ।
ਸੋਹਣੀ ਹੈ, ਸੋਹਣੀ ਹੈ।
ਆਹ ਮੇਮਣੀ ਇਹਦੇ ਮਾਰ, ਇਹਦਾ ਥੋੜੀਆਂ ਬਾਈ ਯਾਰ ਮਾਰ ਦਿੰਦੇ ਨੇ ਹਲੇ ਭੁੱਖਾਂ ਦੇ ਵਿੱਚ। ਆ ਇਹਦੇ ਮਾਰ ਮੇਮਣੀ ਆ। ਆ ਲਓ ਜੀ, ਇਹ ਭਰੂਣ ਆ ਜੀ ਪੱਠਾ।
ਕਿਆ ਨੂੰ ਤਾਂ ਡੱਬੀ ਦਾ ਪੁੱਛ।
ਪਹਿਲਾਂ ਤੂੰ ਆਪਣੀਆਂ ਚਾਰ ਮੇਮਣੀਆਂ ਦਾ ਤਾਂ ਕਰੀਏ ਅੱਡ
ਨਹੀਂ ਤੇ ਮੇਮਣੀਆਂ ਛੋਟੀਆਂ ਵਾਲੀਆਂ ਕਹਿੰਦੇ ਡੱਬਾ।
ਰਹਿਣ ਦੀਏ।
ਇਹਦਾ ਪੁੱਛੋ।
ਚੱਲ ਇਹਦਾ ਦੱਸ ਰਾਮੂ ਕੀ ਹੈ ਇਹਦੇ ਥੱਲੇ?
ਪੱਚੀ ਹਜ਼ਾਰ ਰੁਪਏ ਦੱਸਿਆ ਜੀ ਇਹਦਾ।
ਥੱਲੇ ਕੀ ਹੈ ਇਹਦੇ?
ਇਹਦਾ ਗੱਭਣ ਆ ਜੀ।
ਅੱਛਾ, ਦੰਦ ਦਿਖਾਈ।
ਮਾਰੋ ਜੀ।
ਠੀਕ ਹੈ ਜੀ। ਭਾਈ ਮੈਂ ਰਾਇ ਕਰ ਲਾਂ ਇਹਨਾਂ ਨਾਲ। ਸਤਿ ਸ੍ਰੀ।
ਹਾਂ ਜੀ, ਹਾਂ, ਕਰੋ ਜੀ, ਕਰੋ ਰਹਿ।
ਤੂੰ ਵੀਰੇ ਜਾਇਜ਼ ਮੁੱਲ ਮੰਗ ਜੇ ਵੇਚਣੀ ਹੈ, ਥੱਲੇ ਨਹੀਂ ਦੇ ਕੁਛ। ਗੱਬਣ ਤੂੰ ਕਹਿਨੇ,
ਜਾਇਜ਼ ਤਾਂ ਮੇਰੀ ਗੱਲ ਸੁਣਾ, ਸਵੇਰ ਦੇ ਬੜੇ ਬੰਦੇ ਆਏ ਨੇਗੇ, ਕਿਸੇ ਤੋਂ ਅਠਾਈ ਮੰਗਿਆ, ਕਿਸੇ ਤੋਂ ਕੁਛ ਮੰਗਿਆ। ਇਹ ਤਾਂ ਬੋਣੀ ਵਾਲਾ ਕੰਮ ਕਰਿਆਗਾ। ਬਾਈ ਕਹਿੰਦੇ ਵੀ ਰਾਜੂ ਨੂੰ ਮਿਲਾ, ਮੈਨੂੰ ਇਹਨਾਂ ਨੇ ਇਹੀ ਗੱਲ ਆਖੀ। ਤੈਨੂੰ ਮੈਂ ਬਾਜ ਮਰਵਾਈ ਬੰਦੇ ਨੂੰ ਕਹਿ ਕੇ ਸਪੈਸ਼ਲ, ਠੀਕ ਆ। ਇਹ ਕਹਿੰਦੇ ਵੀ ਰਾਜੂ ਨੂੰ ਮਿਲ ਗਿਆ, ਸੌਦਾ ਕਰਨਾ ਗਾ।
ਦੇਖ ਗੱਲ ਹੋਰ ਹੈ।
ਜਿੰਨੇ ਦੀ ਬੱਕਰੀ ਆ ਦੇਖ, ਨਾ ਇਹਨਾਂ ਨੂੰ ਮਾਰੀ ਨਾ ਮੈਨੂੰ ਮਾਰੀ, ਮੈਨੂੰ ਰੋਟੀ ਬਣ ਗਈ ਬਈ ਦੇ ਦੂੰਗਾ।
ਸੁਣ ਗੱਲ, ਇਹਨੇ ਬੰਦੇ ਅਣਜਾਣ ਨਵੇਂ ਬੰਦੇ ਨੇ।
ਬੱਕਰੀ ਦੇ ਵਿੱਚ ਕੋਈ ਕਮੀ ਆ ਬਈ? ਅਠੱਤੀ ਇੰਚਾਂ ਵਾਂਗੂ ਬੱਕਰੀ ਹੈਗੀ, ਤੂੰ ਆਪ ਦੇਖ ਲਓ ਯਾਰ ਬੱਕਰੀ, ਠੀਕ ਆ ਨਾ?
ਚੱਲ ਇਹ ਤਾਂ ਯਾਰ ਅਠੱਤੀ ਹੈ ਚਾਹੇ ਵੀਹ ਹੈ, ਤਾਂ ਅਸੀਂ ਕਿਹੜਾ ਮਿਹਨਤੀ ਕਰੀਏ ਤੇਰੇ ਨਾਲ, ਇਹ ਤਾਂ ਜਮੀ ਰੱਦੀ ਹੈ।
ਹਾਂ,
ਬਾਕੀ ਤੂੰ ਕਹਿੰਦਾ ਵੀ ਗੱਬਣ ਹੈ, ਤੂੰ ਗੱਬਣ ਦੀ ਗਾਰੰਟੀ ਨਾ ਦੇ
ਗੱਭਣ ਆਈ ਬੱਕਰੀ, ਦੋ ਮਹੀਨੇ ਦੀ ਗੱਭਣ ਅਗਲੇ ਨੇ ਦੱਸਿਆ ਵੀਰੇ, ਉਹ ਵੀ ਤੁਹਾਨੂੰ ਦੱਸ ਰਹੇ ਆ, ਸਿੱਧੀ ਗੱਲ ਹੈ।
ਤੇ ਜਰਾ ਅਗਲਾ ਦਾ ਸੌ ਕੁਛ ਕਹੂ। ਤੂੰ ਐਂ ਕਹਿ ਦੇ ਵੀ ਤਾਇਆ ਨਾਲੇ ਤਾਂ ਤੂੰ ਬਚੇਗਾ ਨਾਲੇ ਮੈਂ ਬਚੂੰ।
ਫਿਰ ਮੈਂ ਵੀ ਤਾਂ ਤੈਨੂੰ ਉਹੀ ਗੱਲ ਦੱਸਾਂ ਯਾਰ, ਆਪਾਂ ਗੱਭਣ ਦੀ ਫੁੱਲ ਗਰੰਟੀ ਨਹੀਂ ਵੀਰੇ ਦਿੰਦੇ, ਜਿਵੇਂ ਗੱਭਣ ਦੱਸੀ ਆ ਉਵੇਂ, ਠੀਕ ਆ ਨਾ?
ਆਪਾਂ ਗਾਰੰਟੀ ਇਹਨਾਂ ਨੂੰ ਦੇ ਨਾ, ਇਹ ਗੱਲ ਨੂੰ ਇਹ ਵਰਕ, ਹਾਂ ਇਹ ਵਰਕਾ ਪਾੜ ਦੇ ਬਾਈ।
ਤੁਸੀਂ ਯਾਰ ਫੰਡਰ ਕਰਕੇ ਲਾਓ, ਗੱਲ ਮੁੱਕਦੀ ਕਰੋ। ਠੀਕ ਆ ਨਾ?
ਇਹਨੇ ਲਈ ਆ ਮੁੱਲ, ਮੈਂ ਦਵਾਉਂ ਤੁਹਾਨੂੰ ਅੱਜ ਬੱਕਰੀਆਂ, ਖਰੀ ਖੋਟੀ ਲਿਕੜ ਗਈ ਕੱਲ ਨੂੰ ਤੁਸੀਂ ਕਹੋਗੇ ਰਾਜੂ ਨੇ ਦਵਾਈ ਇਹਦਾ ਬੇੜਾ ਬਾਈ ਜੀ।
ਹਾਂਜੀ ਹਾਂਜੀ।
ਲੋਕ ਕਹਿਣਗੇ ਕਿਹਨੇ ਦਵਾਈ ਆ, ਉਹ ਐਡਾ ਕੰਜਰ, ਉਹਨੇ ਕਾਹਤੋਂ ਤੈਨੂੰ ਮਾੜੀ ਦਵਾਤੀ। ਮੈਂ ਕੰਜਰ ਨਹੀਂ ਬਣਨਾ, ਇਹ ਗੱਲ ਨੂੰ ਪਹਿਲੇ ਹੀ ਨਿਬੇੜ ਲਓ।
ਹਾਂ ਸਹੀ ਹੈ।
ਸੁਣ ਲੈ ਗੱਲ, ਜੇ ਤਾਂ ਹੁੰਦੀ ਤਾਜੀ ਸੂਣ ਵਾਲੀ ਫਿਰ ਤਾਂ ਮੈਂ ਦਿੰਦਾ ਗਰੰਟੀ ਵੀ ਲਿਓਟਾ ਬਣਾਈ ਖੜੀ ਐ, ਬੱਚੇ ਨੇ ਇਹਦੇ ਅੰਦਰ।
ਹਾਂਜੀ ਹਾਂ, ਹਾਂਜੀ ਹਾਂ।
ਇਹਦੀ ਰਾਮੂ ਤੂੰ ਗਰੰਟੀ ਨਾ ਦੇ, ਨਾਲੇ ਮੈਂ ਚੋਰ ਨਾਲੇ ਤੂੰ ਚੋਰ।
ਨਹੀਂ ਠੀਕ ਆ ਬਈ, ਕੋਈ ਗੱਲ
ਬਾਈ ਇਹ ਸੋਨਾ, ਇਹ ਹੈ ਮਿੱਟੀ, ਜਮਾ ਜ਼ੀਰੋ ਫੰਡਰ ਕਰਕੇ ਲਓ। ਕਿਉਂ ਜੀ? ਤੇਰੀ ਕਿਸਮਤ ਦੀ ਗੱਬਣ ਹੋਵੇ ਚਾਹੇ ਦੁਬਾਰੇ ਬਣ ਜੇ, ਫੰਡਰਾਂ ਦੇ ਮੁੱਲ ਦੇ ਪੈਸੇ ਲਾਵਾਂਗੇ ਜੀ। ਕਿਉਂ ਜੀ?
ਸਹੀ ਹੈ।
ਹੁਣ ਤੂੰ ਤਾਂ ਕਹੇਗਾ ਵੀ ਹਾਂ ਤਾਇਆ ਗੱਬਣ ਹੈ, ਮੈਂ ਨਹੀਂ ਪਰ ਮੰਨਦਾ ਇਹ ਗੱਲ ਨੂੰ। ਤੇਰੀਆਂ ਦੋ ਚਾਰ ਬੱਕਰੀਆਂ ਇਹਨਾਂ ਚੋਂ ਦੋ ਚਾਰ ਬੱਕਰੀਆਂ ਕੱਢਾਂਗੇ, ਦੋ ਚਾਰ ਬੱਕਰੀਆਂ ਅਸੀਂ ਕੱਢਾਂਗੇ ਇਹਨਾਂ ਚੋਂ ਵਧੀਆ ਵਧੀਆ।
ਯਾਰ ਤਾਇਆ ਅਸੀਂ ਵੀ ਗਰੰਟੀ ਉਹ ਬੱਕਰੀ ਦੀ ਫੁੱਲ ਗੱਭਣ ਦੇਣੇ ਜਿਹੜੀ ਢਾਈ ਤਿੰਨ ਮਹੀਨੇ ਤੋਂ ਗੱਭਣ ਹੋਵੇ, ਠੀਕ ਆ ਨਾ? ਕੋਈ ਗੱਲ ਨਹੀਂ, ਕੱਢ ਲਿਓ।
ਚੱਲ ਮੁਕਾ ਇਹਦਾ।
ਹਾਂਜੀ ਇਹਦਾ ਦੱਸੋ, ਸਹੀ ਦੱਸੋ ਮੈਨੂੰ।
ਬਸ ਇਹ ਨਹੀਂ ਦੱਸਣਾ,
ਪੱਚੀ ਪੁੱਚੀ ਦੀ ਨਹੀਂ ਹੈਗੀ, ਇੱਕੋ ਹੀ ਮੈਨੂੰ ਵੀ ਇੰਨੇ ਦੀ ਮਤ।
ਬਸ ਇਹਨੇ ਦੱਸਣਾ। ਬੋਣੀ ਵਾਲੀ ਕੰਮ ਤੂੰ ਕਰੀ, ਬੋਣੀ ਆਸੀ ਦਾ ਕਰ ਸੀ।
ਮੈਂ ਤਾਂ ਕਹਿੰਦਾ ਤੇਰਾਂ ਹਜ਼ਾਰ ਲੈ ਲੈ,
ਕੋਈ ਨਹੀਂ, ਫੇਰ ਤਾਂ ਹੋ ਗਿਆ ਸੌਦਾ।
ਫਿਰ ਪੱਚੀ ਦੀ ਵੀ ਨਹੀਂ ਹੈਗੀ।
ਫਿਰ ਮੈਂ ਤੈਨੂੰ ਕਦੋਂ ਕਹਿੰਦਾ ਤੂੰ ਪੱਚੀ ਦੇ ਵਿੱਚ ਜਿੰਨੇ ਦਾ ਮਾਲ ਆ ਮਾਲ ਵੇਚ।
ਨਵੇਂ ਬੰਦੇ ਨੇ ਭਰੋਸਾ ਕਰਿਆ, ਏਡੀ ਦੂਰੋਂ ਆਇਆ ਰਾਜਸਥਾਨ ਗੰਗਾ ਨਗਰ ਤੋਂ।
ਇਹਦਾ ਵੀਰੇ ਥੋੜੀ ਜਿਹੀ ਜਾਂਚ ਲਿੱਸੀ ਹੈਗੀ, ਕਿਤੇ ਬੱਕਰੀ ਪੂਰੀ ਤਿਆਰ ਹੁੰਦੀ
ਉਹ ਇਹਨੂੰ ਕੁਛ ਨਹੀਂ ਤਾਂ ਐ ਤਾਂ ਆਹ ਬੱਖੀਆਂ ਆਪਣੀਆਂ ਵੀ ਲਿਖੜੇ ਹੁੰਦੀਆਂ ਨੇ, ਤਾਂ ਗੱਲ ਨੂੰ ਛੱਡ ਤੂੰ। ਬਾਕੀ ਥਾਂ ਥੁਣ ਜੇ ਕਹੇ ਮੈਂ ਚੈੱਕ ਕਰਦਾ ਨਾ।
ਯਾਰ। ਫੁੱਲ ਜ਼ਿੰਮੇਵਾਰੀ ਆ, ਚਾਹੇ ਧਾਰ ਵੀ ਨਾ ਮਾਰੀ ਬੱਕਰੀ ਥਣਾ ਦੀ,
ਫਿਰ ਮੈਨੂੰ ਇੱਕੋ ਹੀ ਦੱਸ ਦੇ ਰਾਮੂ ਕਿੰਨੇ ਦੇਣੀ ਹੈ ਵੀਰੇ।
ਠੀਕ ਆ ਨਾ? ਪਤਾ ਨਹੀਂ ਦੱਸਣਾ, ਤੂੰ ਦੱਸਣਾ।
ਨਾ ਨਾ ਇੱਕੋ ਹੀ ਦੱਸ ਦੇ। ਮੈਂ ਕੀ, ਮੈਂ ਤਾਂ ਦੱਸਤਾ ਤੇਰਾਂ ਹਜ਼ਾਰ।
ਮੈਂ ਤੈਨੂੰ ਚੌਵੀ ਹਜ਼ਾਰ ਦੀ ਬੱਕਰੀ ਦਊਂਗਾ ਤੈਨੂੰ ਲਿਆਣੀ ਦੀ।
ਚੌਵੀ ਹਜ਼ਾਰ
ਮੁੱਲ ਲਾ ਕੱਚੀਆਂ ਭੋਰਨਾ ਬੱਕਰੀ ਨੂੰ। ਗਾਹਕ ਹੋਰ ਵੀ ਬੱਕਰੀ ਦੇ ਲੱਗੇ ਹੋਏ ਨੇ, ਭੋਰ ਭਰਈਆਂ ਦੇ ਤੇ ਕਰ
ਮੈਂ ਤਾਂ ਕਹਿੰਦਾ ਲੱਗੇ ਹੋਏ ਨੇ, ਉਹ ਲੈ ਜਾਣਗੇ ਉਹਨਾਂ ਦੇ ਕਰਮ ਚ ਹੋਈ।
ਗੱਲ ਆਇਆ ਨਾ। ਫਿਰ ਜਦੋਂ ਨੰਗਾ ਹੁਣ ਸੌਦਾ ਤੂੰ ਕਰਦੇ ਆ,
ਮੈਂ ਕਹਾ ਤੁਰ ਜੂ ਨੰਗੇ ਨੂੰ, ਅਗਲਾ ਕੋਈ ਹੋਰ ਚੱਕ ਲੂ ਆ ਕੇ।
ਫਿਰ ਗੱਲ ਤਾਂ ਫਿਰ ਉਹੀ ਆ ਨਾ।
ਵਧੀਆ ਦਲਾਲੀ ਤੋਂ ਬਚੂ, ਸਾਨੂੰ ਕੀ ਹੁੰਦਾ। ਅਗਲੇ ਵਾਸਤੇ ਨੰਗੀ ਤਾਂ ਹੋ ਜੂ, ਕੋਈ ਗਰੀਬ ਆ ਕੇ ਇਹਨੂੰ ਲੈ ਜੂ।
ਐ ਵੀਰੇ ਫਾਰਮ ਦੀ ਬੱਕਰੀ ਤੈਨੂੰ ਐ ਨਹੀਂ ਵੀ ਜਾ ਕੇ ਨੇ ਜੀ ਜੂ ਨਹੀਂ ਲਾਣਾ। ਸਾਰੀ ਫਾਰਮ ਵਾਲੀਆਂ ਬੱਕਰੀਆਂ nira ਨੂਰਾ ਕੁਛ ਮਰਜੀ ਪਾਈ ਜਾਈਂ, ਗਿੱਲਾ ਸੁੱਕਾ ਇਹਨੂੰ ਸਭ ਖਾਣਗੀਆਂ,
ਓਏ ਅੱਜ ਕੱਲ ਤਾਂ ਸਾਰੀ ਫਾਰਮ ਦੇ ਆ, ਬਿਨਾਂ ਫਾਰਮ ਦਾ ਕੋਈ ਵੀ ਨਹੀਂ।
ਠੀਕ ਆ ਨਾ?
ਤੂੰ ਵੀ ਫਾਰਮੀ, ਮੈਂ ਵੀ ਫਾਰਮੀ। ਹਾਂ ਉਰੇ ਅਸਲੀ ਕੋਈ ਨਹੀਂ, ਫਾਰਮੀ ਹੋ ਰਿਹਾ ਹੁਣ ਤਾਂ। ਰੋਟੀ ਵੀ ਫਾਰਮੀ ਖਾਂਦੇ ਆ। ਦੱਸ ਕਿੱਥੇ ਦੇਸੀ ਕਣਕ ਹੁਣ? ਬੋਲਾ ਨਾ, ਇਹ ਗੱਲਾਂ ਤਾਂ ਕਰੇ ਨਾ ਤੂੰ।
ਬਾਬੋ ਨਹੀਂ ਖਾਂਦੀ ਬਾਰ।
ਲੈ ਐਂ ਕਰ, ਪੰਦਰਾਂ ਹਜ਼ਾਰ ਦੀ ਦਿੰਨੇ, ਸਾਢੇ ਪੰਦਰਾਂ ਦੀ ਦਿੰਨੇ, ਸੋਲਾਂ ਦੀ ਦਿੰਨੇ, ਫਿਰ ਪੱਕਾ ਹੀ ਆ।
ਕੱਚੀਆਂ ਗੱਲਾਂ ਨਾ ਕਰ, ਪੱਕਾ ਮੁੱਲ ਪਹਿਲਾਂ ਪੱਕਾ ਮੁੱਲ ਲਾ ਬੱਕਰੀ ਦੇ, ਠੀਕ ਆ ਨਾ?
ਹੁਣ ਹੋਰ ਕੀ ਕਰਾਂ ਪੱਕਾ?
ਤੇਈ ਹਜ਼ਾਰ ਦੀ ਬੱਕਰੀ ਲਿਆ ਨਾ ਬਸ।
ਹੁਣ ਤੂੰ ਬੱਕਰੀ ਦੇਣੀ ਐ?
ਬਾਲੇ ਉੱਚੇ ਲੱਗੇ ਹੋਏ ਨੇ ਤਾਂ
ਕਰਾਂ ਕੁਛ ਬਾਈ?
ਕਰ ਦੇਖ ਤੂੰ।
ਲੈ ਇੱਕ ਨਿਸ਼ਾਨੇ 'ਚ ਬੱਕਰੀ ਵੇਚੂ, ਤੇਰੀ ਮਰਜ਼ੀ ਐ, ਦੇਣੀ ਐ ਦਈ।
ਬੋਲ।
ਗਾਹਕ ਭਜਾਉਣ ਵਾਲੀ ਗੱਲ ਤਾਂ ਮੈਂ ਕਰਦਾ ਨਹੀਂ।
ਕੋਈ ਨਹੀਂ ਫਿਰ ਜੇ ਮੈਨੂੰ ਵੀ ਯਾਰ ਬੋਣੀ ਮੇਰੀ ਸਹੀ ਹੁੰਦੀ, ਰੋਟੀ ਬਣਦੀ ਹੋਈ ਦੇ ਦੂੰਗਾ। ਮੈਂ ਵੀ ਵੇਚਣੀ ਆ ਇੰਨੀ ਦੂਰੋਂ।
ਫੰਡਰ ਹੈ, ਪਤਾ ਨਹੀਂ ਗੱਬਣ ਹੈ ਅੱਜ ਇਹ, ਸਿਉਣਾ ਮਿੱਟੀ ਹੈ। ਗੱਲ ਸੁਣ, ਕਰਦੇ ਆ ਵੀ ਨਿਮੇੜਦੇ ਆ। ਮਨਜ਼ੂਰ ਹੋਈ ਤਾਂ ਲਿਓ, ਨਹੀਂ ਮੇਰੀ ਗੱਲ ਤੇ ਤੁਸੀਂ ਵੀ ਨਾ ਲਿਓ। ਮਹਿੰਗੀ ਲੱਗੇ ਪਰਾਂ ਨੂੰ ਕਹਿੰਦੀ ਰਾਜੂ ਬਾਈ ਲੈਣੀ ਨਹੀਂ, ਮੇਥੋਂ ਡਰਿਓ ਨਾ। ਕਿਉਂ ਵੀ ਕੋਈ ਜ਼ਰੂਰੀ ਨਹੀਂ ਲੈਣੀ, ਇਹ ਦੇਊ ਦੇਵੇ, ਨਹੀਂ ਦੇਣੀ ਨਾ ਦੇਵੇ, ਤੇ ਭਾਈ ਨੂੰ ਖੜਿਆ ਵੇ। ਆ ਬਾਜ਼ਾਰ ਮੇਲਾ ਲੱਗਿਆ, ਬਾਬੇ ਦੀ ਕਿਰਪਾ ਹੈ, ਹੋਰ ਲੈ ਲਾਂਗੇ। ਕਿਉਂ ਜੀ? ਮੈਨੂੰ ਤਾਂ ਖਰੀਆਂ ਗੱਲਾਂ ਨੇ। ਲੈ ਭਾਈ ਮੁੰਡਾ, ਦੇਣੀ ਹੈ ਦੇਈ, ਨਹੀਂ ਦੇਣੀ ਨਾ ਦੇਈ, ਥਾਪੀ ਵੱਜਦੀ ਹੈ।
ਹਾਂ ਜੀ, ਵਜਾ ਦੇ, ਪੱਕੀ ਗੱਲ ਤੇ ਵਜਾਈ, ਕੱਚੀ ਤੇ ਨਾ ਵਜਾਈ।
ਵਜਾ ਦਿਆਂ? ਉਹ ਜਾ ਯਾਰ, ਤੈਨੂੰ ਚੰਗੀ ਲੱਗੀ ਦੇ ਦੀ, ਬਸ ਪੱਕੀ ਐ, ਊਂ ਤੇਰੀ ਮਰਜ਼ੀ ਐ।
ਹਾਂ ਬੋਲ।
ਪੂਰੀ ਅਠਾਰਾਂ ਹਜ਼ਾਰ ਦੀ ਹੋ ਗਈ, ਚੁੱਪ ਕਰ, ਫਿਰ ਲੈਣੀ ਵੀ ਨਹੀਂ ਹੁਣ।
ਨਹੀਂ ਨਹੀਂ ਤਾਇਆ ਨਹੀਂ, ਨਾ ਫਿਰ ਰਹਿਣ ਦੇ।
ਚੱਲ ਆ ਚੱਲੀਏ। ਯਾਰ ਅਗਲਾ ਨਵਾਂ ਬੰਦਾ ਥੋੜੀ ਮਰਵਾਉਣਾ ਰਾਮੂ, ਆਪਾਂ ਤਾਂ ਰੋਜ਼ਦੇ ਆ।
ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ, ਜੇ ਨਵਾਂ ਨਹੀਂ ਮਰਵਾਉਣਾ ਅਸੀਂ ਆਪ ਥੋੜਾ ਮਰਨਾ ਹੈਗਾ। ਇਕੱਠੀਆਂ ਖਰੀਦੀਆਂ ਹੋਈਆਂ ਨੇ ਮਾਲ, ਇਕੱਠੀਆਂ ਖਰੀਦੀਆਂ ਹੋਈਆਂ ਨੇ ਮੇਰੀਆਂ ਵੀ।
ਇੱਕ ਦੋ ਹੋਰ ਲੈ ਕੇ ਦੂੰ ਤੇਰੀਆਂ ਇਹਨਾਂ ਚੋਂ, ਗਾਹਕ ਨੂੰ ਥੋੜੀ ਤੜਕਿਆ ਕਰਦੇ ਨੇ।
ਉਹ ਯਾਰ ਬੱਕਰੀ 'ਚ ਕੋਈ ਕਮੀ ਤਾਂ ਕੱਢ ਲੈ।
ਓ ਬਾਪੂ ਮੇਰੇ ਸੂਈ ਹੋਈ ਦੇ, ਐ ਕਰ ਛੱਬੀ ਹਜ਼ਾਰ ਦੇ ਸੁੱਧੋ ਬੱਚੇ ਦੇ ਲਿਓਟਾ ਬਣਾ।
ਇਹੀ ਤਿਆਰ ਹੁੰਦੀ ਪੰਜਾਹ ਹਜ਼ਾਰ ਦੀ ਬੱਟ ਸੀਗੀ ਬਾਈ, ਇਹੀ ਤਿਆਰ ਹੁੰਦੀ, ਇਹੀ ਤਿਆਰ ਹੁੰਦੀ ਬੱਟ ਤੈਨੂੰ ਨਾ ਪੰਜਾਹ ਹਜ਼ਾਰ ਦੀ ਵੇਚ ਕੇ ਲਿਜਾਂਦੇ।
ਤਿਆਰ ਕਰਦੇ ਕਰਦੇ ਬੰਦਾ ਮਰ ਜੂ,
ਠੀਕ ਆ ਨਾ? ਅੱਜ ਦੀ ਘੜੀ ਐਵੇਂ ਹੈਗੀ ਇਹ।
ਤਿਆਰ ਕਰਦੇ ਕਰਦੇ ਬੰਗਾ ਫੁੱਟ ਜਾਣਗੀਆਂ ਉਦੋਂ ਨੂੰ। ਦੇ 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 ਦੇ।
ਨਹੀਂ ਨਹੀਂ ਕੋਈ ਗੱਲ ਨਹੀਂ ਤਾਇਆ ਬਣਦਾ
ਉਹ ਕਿੱਧਰੋਂ ਬਾਈ ਚੱਲੀਏ? ਓਏ ਆ ਜਾ ਬਾਈ, ਮੜ ਜਾ, ਖੜ ਜਾ, ਕੇ ਏਰੀਆ ਨਾ ਟੱਪ, ਮਾੜਾ ਜਿਹਾ ਆ ਜਾ। ਮੇਰੀ
ਏਰੀਆ ਨਾ ਟੱਪ ਟੱਪ ਜਾਣ ਦੇ, ਕੋਈ ਗੱਲ ਨਹੀਂ।
ਤੂੰ ਇੱਕ ਕੰਮ ਕਰ ਲੈ, ਊਂ ਤਾਂ ਖਰ ਤੇਰਾ ਹੱਕ ਬਣਦਾ ਸੀ ਨਵੇਂ ਬੰਦੇ ਨੂੰ
ਇਹਦਾ ਬਾਈ ਮੋੜ ਨਹੀਂ ਟੱਪਦੇ, ਇਹ ਤਾਂ ਗਈ ਖੜੀ ਹੈਗੀ।
ਜਾਣ ਦੇ ਫਿਰ ਮੇਰੇ ਯਾਰ, ਜੇ ਜਾਂਦੀ ਹੈ ਇਹ ਲਿਖਿਆ ਹੀ ਕਰਾ ਦੇਣਗੇ ਤੇਰੀ।
ਹੂੰ ਨਾ ਲਿਖਾਈ ਤਾਂ ਮੈਂ ਹੀ ਕਰਾ ਦੂੰਗਾ ਤਾਇਆ। ਬੱਕਰੀ ਲੈ ਆਣੀ ਤੈਨੇ, ਇੱਕੋ ਹੀ ਪੱਕਾ ਹੀ ਰਾਹ ਦਊਂਗਾ ਤੈਨੂੰ।
ਹਾਂ ਹਾਂ,
ਜੇ ਤੈਨੇ ਲਿਆਣੀ ਫੜ ਕੇ, ਜਾਂ ਇੱਕੀ ਹਜ਼ਾਰ ਬੱਕਰੀ ਦਾ ਫੜਾ ਦੇ, ਬੱਕਰੀ ਫੜ ਲਾ ਬਸ।
ਲੈ ਤੈਨੂੰ ਪੱਕਾ ਹੀ ਰਾਹ ਦਊਂਗਾ, ਦੇਣੀ ਹੈ ਦਈ, ਨਹੀਂ ਦੇਣੀ ਨਾ ਦਈ, ਊਂ ਤੇਰੀ ਮਰਜ਼ੀ ਹੈ।
ਜੇ ਤੈਨੇ ਲਿਆਣੀ ਹੈ, ਜੇ ਲਿਆਣੀ ਹੈ ਤੈਨੇ ਫੜ ਕੇ। ਠੀਕ।
ਚੱਲ ਪਹਿਲੀ ਵਾਰ ਬੋਣੀ ਆ, ਉਹਨਾਂ ਨੂੰ ਕਿਉਂ ਭਜਾਉਣਾ? ਸਾ
ਬੋਣੀ ਮੈਂ ਵੀ ਤਾਂ ਬੋਣੀ ਕਰਨੀ ਹੈਗੀ।
ਇਹਦਾ ਸੱਤ ਹਲ ਚੱਲਦੇ ਨੇ, ਕਹਿੰਦਾ ਬੋਲਣ ਵਾਲੇ ਦੇ ਬੋਲਣ ਚ ਨਹੀਂ ਦੋਏ ਭਾਈ ਆਉਣ ਦਿੰਦੇ ਇਹ।
ਉਹ ਬੋਲਣ ਜਿੰਨੀ ਕੋਈ ਗੱਲ ਲੱਗੇ ਤਾਂ ਸਹੀ ਯਾਰ, ਬੱਕਰੀ ਦੇ ਮੁੱਲ ਦਾ ਲੱਗੇ।
ਹਜੇ ਮੁੱਲੇ ਨਹੀਂ ਲੱਗੇ ਦਾ,
ਹਾਂ
ਹਜੇ ਮੁੱਲੇ ਨਹੀਂ ਲੱਗੇ ਤੇ
<laughs> ਘੱਟ ਦੇਣਗੇ।
ਵੀਡੀਓ ਬਣ ਰਹੀ ਹੈ।
ਇਹਦੇ ਅੰਦਰ ਬਚੇ ਤੇਰੇ ਧਰੇ ਹੋਏ ਨੇ।
ਉਹ ਰੱਬ ਧਰੂਗਾ, ਅਸੀਂ ਕੌਣ ਹੁੰਦੇ ਆ?
ਟੋਬੇ ਦਾ ਗਵਾਹ ਡੱਡੂ,
ਹਾਂ
ਉਹ ਵੀ ਆ ਕੇ ਕਹਿੰਦਾ ਪੂਰੀ ਪੁੱਛਾ ਕੱਢੂ।
ਪੁੱਛਦਾ ਹੈਗੇ ਪਿੱਛੇ ਤੇਰੇ ਕਿੰਨੀ ਹੈ।
ਹਾਂ ਪੂਰੀ ਸਾਢੇ ਅਠਾਰਾਂ ਹਜ਼ਾਰ ਦੀ ਬੇਇੱਜ਼ਤੀ ਹੋਏ।
ਚੱਲ
ਨਹੀਂ ਤਾਇਆ, ਨਹੀਂ ਨਹੀਂ ਤਾਇਆ, ਤਾਇਆ ਨਹੀਂ ਯਾਰ,
ਚੱਲ ਪਰੇ, ਫੜ ਓਏ, ਫੜ ਯਾਰ, ਚੱਲ ਪਰੇ, ਥਾਪੜੇ ਨਾ ਖਾ ਲਈ।
ਖੜੀ ਰਹਿਣ ਦੇ, ਕੋਈ ਗੱਲ ਨਹੀਂ, ਖੜੀ ਰਹਿਣ ਦੇ। ਚੱਲ ਦੇ ਯਾਰ, ਕੋਈ ਨਾ, ਨਵੇਂ ਬੰਦੇ ਨੇ, ਕੋਈ ਨਾ।
ਅਸੀਂ ਉਹੀ ਭੋਗਦੇ ਫਿਰਦੇ ਆ, ਨਵੇਂ ਬੰਦੇ ਨੇ ਫਿਰਦੇ ਬਸ।
ਮਾਰ ਪਾਰ ਤੁਰਨਾ।
ਇਹ ਬੋਣੀ ਕਰੀਏ, ਯਕੀਨ ਮੰਨੀ ਤੁਹਾਡੀ ਬਸ।
ਐ ਕਰ, ਇਹਨੂੰ ਤੇਰੇ ਹੱਥ ਨਾਲ ਖੁਸ਼ ਕਰਕੇ ਇੱਧਰ ਮੂੰਹ ਕਰਾ ਕੇ ਝੋਲੀ ਚ ਫੜਾ
ਠੀਕ ਹੈ ਨਾ? ਲਓ ਜੀ, ਲੈ ਵੀਰੇ
ਕੋਈ ਨਾ, ਪਾਵਾਂਗੇ, ਕੋਈ ਨਾ।
ਕੰਨ।
ਲੈ ਵੀਰੇ।
ਵੀਡੀਓ ਬਣਾਓ ਮੁੰਡੇ ਆਪਣੇ ਮੋਬਾਈਲ ਤੇ। ਚੱਕ ਰੱਬ ਤੈਨੂੰ ਐ ਕਹਦੇ ਵੀ ਤੈਨੂੰ ਵਾਧਾ ਕਰੇ।
ਹਾਂ ਕਰ ਕਹਿੰਦੇ ਵੀਰੇ, ਮਾਰਦਾ ਰ ਤੂੰ ਉਹ ਮਾਲਕ ਵਾਧਾ ਹੀ ਕਰੂਗਾ
ਧਾਰਾਂ ਮਾਰ ਲੈ ਮੁੰਡਿਆ, ਗੱਠਾਂ ਗੁੱਠਾਂ ਕੋਈ ਵੀ ਹੋਵੇ ਕੁਛ ਨਹੀਂ।
ਯਾਰ। ਚੱਡੇ ਦੀ ਫੁੱਲ ਜ਼ਿੰਮੇਵਾਰੀ ਆ, ਵੀਡੀਓ ਚੱਲਦੀ ਯਾਰ, ਚੱਡੇ ਦੀ ਫੁੱਲ ਜ਼ਿੰਮੇਵਾਰੀ ਆਪਣੀ।
ਨਾ ਨਾ,
ਹੋਰ ਦੱਸ, ਠੀਕ ਆ ਨਾ? ਚਾਹੇ ਧਾਰ ਵੀ ਮਰਵਾ ਦੀ ਬੱਕਰੀ ਦੀ, ਠੀਕ ਆ ਨਾ?
ਕਿਆ ਬਾਤ ਹੈ, ਪੂਣੀ ਵਰਗੀ ਧਾਰਾ ਪੂਰੀ ਵਧੀਆ।
ਛੱਡੀ ਓਏ, ਛੱਡ ਗਈ। ਇਹ ਲੈ, ਠੀਕ ਹੈ ਲੱਕੀ, ਸਹੀ ਹੈ।
ਠੀਕ ਹੈ ਯਾਰ, ਸਹੀ ਹੈ ਜਮਾ।
ਆ ਲੈ ਬਈ, ਕੋਈ ਨੁਕਸ ਨਹੀਂ। ਛੱਡ ਦੇ ਉਰੀ, ਮੇਲਾ ਦੇਖ, ਹੋਰ ਖਰੀਦਾਂਗੇ। ਉਹ ਕੀ ਚੋਰ ਆ ਵੀ ਆਪਣੀ ਬੱਕਰੀ ਵੇਚ ਦੂਗਾ? ਹੋਰ ਦੇਖ ਕੋਈ ਇੱਕ ਅੱਧੀ।
ਆਈ ਦੇ ਦਈਏ ਇਹਨੂੰ।
ਉਹ।